ਲੋਕਾਂ ਦੁਆਰਾ ਭੂਤ ਦੇਖਣ ਦੇ ਦਾਅਵੇ ਅਕਸਰ ਹੀ ਕੀਤੇ ਜਾਂਦੇ ਨੇ, ਪਰ ਉਹਨਾਂ ਨੂੰ ਇਹ ਭੂਤ ਜਾਂ ਤਾਂ ਕਿਸੇ ਭੂਤੀਆ ਜਗ੍ਹਾ, ਕਬਰਸਤਾਨ, ਸ਼ਮਸ਼ਾਨ ਘਾਟ ਜਾਂ ਕਿਸੇ ਡਿਜ਼ਰਟਡ ਰੋਡ ਤੇ ਦਿਖਾਈ ਦਿੰਦੇ ਨੇ। ਪਰ ਕੀ ਤੁਸੀਂ ਕਿਸੇ ਪਲੇਨ 'ਚ ਭੂਤ ਦੇ ਹੋਣ ਦੀ ਆਸ਼ਾ ਕਰ ਸਕਦੇ ਹੋ? ਤਾਂ ਇਹ ਕਹਾਣੀ ਆ ਅਮਰੀਕਾ ਦੇ ਈਸਟਰਨ ਏਅਰਲਾਈਨ ਦੀ, ਜਿਸ 'ਚ ਹੁਣ ਤੱਕ ਸੌ ਤੋਂ ਵੀ ਜ਼ਿਆਦਾ ਲੋਕਾਂ ਨੇ ਭੂਤ ਨੂੰ ਦੇਖੇ ਜਾਣ ਦਾ ਦਾਅਵਾ ਕੀਤਾ ਹੈ। ਉਨੱਤੀ ਦਸੰਬਰ ਉੱਨੀ ਸੌ ਬਹੱਤਰ ਈਸਟਰਨ ਏਅਰਲਾਈਨ ਦਾ ਪਲੇਨ ਨੰਬਰ ਚਾਰ ਸੌ ਇੱਕ ਨਿਊਯਾਰਕ ਤੋਂ ਮਿਆਮੀ ਤੱਕ ਉਡਾਨ ਭਰਦਾ ਹੈ। ਇਸ ਪਲੇਨ 'ਚ ਇੱਕ ਸੌ ਛਿਹੱਤਰ ਲੋਕ ਬੈਠੇ ਹੋਏ ਸੀ। ਇਸ ਦਾ ਕੈਪਟਨ ਸੀ ਰੋਬਰਟ ਲੋਟ ਤੇ ਫਸਟ ਆਫੀਸਰ ਸੀ ਅਲਬਰਟ ਸਟਾਕਟਲ। ਦੋਨੋਂ ਹੀ ਕਾਫੀ ਜ਼ਿਆਦਾ ਐਕਸਪੀਰੀਅੰਸਡ ਵੀ ਸੀ। ਪਰ ਜਦੋਂ ਪਲੇਨ ਮਿਆਮੀ ਦੇ ਨਜ਼ਦੀਕ ਪਹੁੰਚਾ ਤਾਂ ਇਸ ਦੇ ਵਿੱਚ ਇੱਕ ਛੋਟਾ ਜਿਹਾ ਮਾਲਫੰਕਸ਼ਨ ਨੋਟ ਕੀਤਾ ਗਿਆ। ਇਹ ਪਲੇਨ ਦਾ ਲੈਂਡਿੰਗ ਗੇਅਰ ਸੀ ਜਿਹੜਾ ਕਿ ਠੀਕ ਤਰੀਕੇ ਨਾਲ ਲੌਕ ਨਹੀਂ ਸੀ ਹੋਇਆ। ਇਹ ਦੇਖ ਕੇ ਕੰਟਰੋਲ ਟਾਵਰ ਦੇ ਦੁਆਰਾ ਕਰਿਊ ਨਾਲ ਕੰਟੈਕਟ ਕੀਤਾ ਜਾਂਦਾ ਤੇ ਉਹਨਾਂ ਨੂੰ ਇਸ ਪ੍ਰੋਬਲਮ ਦੇ ਬਾਰੇ ਵਿੱਚ ਦੱਸਿਆ ਜਾਂਦਾ। ਕਰਿਊ ਨੇ ਇਸ ਨੂੰ ਠੀਕ ਕਰਨ ਲਈ ਪ੍ਰੋਸੈਸ ਸ਼ੁਰੂ ਕਰਤਾ। ਇਸ ਵਜ੍ਹਾ ਦੇ ਕਾਰਨ ਪਲੇਨ ਦੇ ਐਲਟੀਟਿਊਡ ਨੂੰ ਮੇਨਟੇਨ ਕਰਨਾ ਵੀ ਕਾਫੀ ਜ਼ਿਆਦਾ ਮੁਸ਼ਕਲ ਹੋ ਰਿਹਾ ਸੀ। ਇਸੇ ਦੌਰਾਨ ਪਲੇਨ ਦਾ ਆਟੋ ਪਾਇਲਟ ਵੀ ਡਿਸਐਂਗੇਜ ਹੋ ਗਿਆ ਤੇ ਪਲੇਨ ਹੌਲੀ-ਹੌਲੀ ਐਲਟੀਟਿਊਡ ਲੂਜ਼ ਕਰਨ ਲੱਗ ਗਿਆ ਤੇ ਜਦੋਂ ਤੱਕ ਕਰਿਊ ਨੇ ਇਸ ਚੀਜ਼ ਨੂੰ ਨੋਟ ਕੀਤਾ, ਉਦੋਂ ਤੱਕ ਪਲੇਨ ਫਲੋਰੀਡਾ ਦੇ ਮਾਰਸ਼ਲੈਂਡ 'ਚ ਕ੍ਰੈਸ਼ ਹੋ ਚੁੱਕਾ ਸੀ। ਇਸ ਕ੍ਰੈਸ਼ 'ਚ ਇੱਕ ਸੌ ਇੱਕ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਤੇ ਬਾਕੀ ਕਾਫੀ ਬੁਰੀ ਤਰ੍ਹਾਂ ਦੇ ਨਾਲ ਇੰਜਰਡ ਹੋਏ ਸੀ। ਪਰ ਇਸ ਪਲੇਨ ਕ੍ਰੈਸ਼ ਤੋਂ ਬਾਅਦ ਜੋ ਬਚੇ ਹੋਏ ਪਾਰਟ ਸੀ, ਉਹਨਾਂ ਨੂੰ ਸੈਲਵੇਜ ਕਰਕੇ ਦੂਜੇ ਪਲੇਨਸ 'ਚ ਫਿੱਟ ਕਰ ਦਿੱਤਾ ਗਿਆ ਤੇ ਇਸੇ ਤੋਂ ਬਾਅਦ ਹੀ ਸਟ੍ਰੇਂਜ ਤੇ ਅਨਐਕਸਪੈਕਟਡ ਐਕਸੀਡੈਂਟਸ ਆ ਜਿਹੜੇ ਉਹ ਰਿਪੋਰਟ ਹੋਣੇ ਸ਼ੁਰੂ ਹੋ ਗਏ ਸੀ। ਈਸਟਰਨ ਏਅਰਲਾਈਨ ਦੇ ਕਈ ਕਰਿਊ ਮੈਂਬਰਸ ਦੇ ਦੁਆਰਾ ਰਿਪੋਰਟ ਕੀਤਾ ਗਿਆ ਸੀ ਕਿ ਉਹਨਾਂ ਨੇ ਆਪਣੇ ਪਲੇਨ 'ਚ ਕਈ ਸਟ੍ਰੇਂਜ ਚੀਜ਼ਾਂ ਦੇਖੀਆਂ ਨੇ, ਨਾਲ ਹੀ ਕੈਪਟਨ ਰਾਬਰਟ ਤੇ ਫਸਟ ਆਫੀਸਰ ਐਲਬਰਟ ਦੇ ਭੂਤ ਵੀ ਦਿਖਾਈ ਦਿੰਦੇ ਨੇ। ਇਸੇ ਦੌਰਾਨ ਇੱਕ ਫਲਾਈਟ ਅਟੈਂਡੈਂਟ ਨੂੰ ਇੱਕ ਪਲੇਨ ਦੇ ਵਿੱਚ ਇੱਕ ਆਦਮੀ ਸੀਟ ਦੇ ਉੱਤੇ ਬੈਠਾ ਹੋਇਆ ਦਿਖਾਈ ਦਿੰਦਾ। ਉਸਨੇ ਆਕਸੀਜਨ ਮਾਸਕ ਪਾ ਰੱਖਿਆ ਸੀ ਤੇ ਚਿਹਰਾ ਉਸਦਾ ਬਿਲਕੁਲ ਵਾਈਟ ਕਲਰ ਦਾ ਹੋ ਚੁੱਕਿਆ ਸੀ। ਪਰ ਜਦੋਂ ਉਹ ਅਟੈਂਡੈਂਟ ਉਸਦੇ ਕੋਲ ਗਈ ਤਾਂ ਉਹ ਗਾਇਬ ਹੋ ਗਿਆ ਤੇ ਬਾਅਦ ਚ ਪਤਾ ਲੱਗਾ ਕਿ ਇਹ ਸੀਟ ਫਲਾਈਟ ਨੰਬਰ ਚਾਰ ਸੌ ਇੱਕ ਦੀ ਸੀ, ਜੋ ਇਸ ਪਲੇਨ ਦੇ ਵਿੱਚ ਫਿੱਟ ਕੀਤੀ ਗਈ ਸੀ ਬਾਅਦ ਦੇ ਵਿੱਚ। ਇਸੇ ਤਰ੍ਹਾਂ ਦੇ ਇੱਕ ਹੋਰ ਇੰਸੀਡੈਂਟ 'ਚ ਇੱਕ ਹੋਰ ਫਲਾਈਟ ਦੇ ਅੰਦਰ ਇੱਕ ਓਵਨ ਦੇ ਵਿੱਚ ਇੱਕ ਸਟਾਫ ਮੈਂਬਰ ਨੂੰ ਇੱਕ ਰਿਫਲੈਕਸ਼ਨ ਦਿਖਾਈ ਦਿੱਤਾ ਜੋ ਕਿਸੇ ਇਨਸਾਨ ਦਾ ਸੀ। ਪਹਿਲਾਂ ਤਾਂ ਉਸਨੇ ਇਸ ਨੂੰ ਇਗਨੋਰ ਕੀਤਾ, ਪਰ ਜਦੋਂ ਫਿਰ ਬਾਕੀ ਮੈਂਬਰਾਂ ਨੂੰ ਵੀ ਇਹ ਦਿਖਾਈ ਦੇਣਾ ਸ਼ੁਰੂ ਹੋਇਆ ਤਾਂ ਉਹ ਡਰ ਗਏ ਤੇ ਬਾਅਦ ਚ ਚੈਕਿੰਗ ਤੋਂ ਪਤਾ ਲੱਗਾ ਕਿ ਇਹ ਓਵਨ ਵੀ ਚਾਰ ਸੌ ਇੱਕ ਫਲਾਈਟ ਨੰਬਰ ਦਾ ਹੀ ਸੀ। ਹੁਣ ਅਜਿਹੇ ਕਾਫੀ ਜ਼ਿਆਦਾ ਇੰਸੀਡੈਂਟ ਹੋ ਰਹੇ ਸੀ ਤੇ ਉਹ ਵੀ ਬਾਰ-ਬਾਰ, ਜਿਸ ਤੋਂ ਡਰਦੇ ਹੋਏ ਕਈ ਕਰਿਊ ਮੈਂਬਰਸ ਨੇ ਤਾਂ ਆਪਣਾ ਕੰਮ ਹੀ ਛੱਡ ਦਿੱਤਾ ਸੀ, ਯਾਨੀ ਕਿ ਉਹਨਾਂ ਦੇ ਦੁਆਰਾ ਜੌਬ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ। ਤਾਂ ਕੁਝ ਲੋਕਾਂ ਨੇ ਆਪਦੀਆਂ ਸਪਿਰਚੁਅਲ ਤੇ ਰਿਲੀਜੀਅਸ ਪ੍ਰੈਕਟਿਸਸ ਨੂੰ ਫੋਲੋ ਕਰਨਾ ਸ਼ੁਰੂ ਕਰਤਾ ਸੀ। ਉਹਨਾਂ ਨੂੰ ਇਹ ਡਰ ਨਹੀਂ ਸੀ ਕਿ ਭੂਤ ਉਹਨਾਂ ਨੂੰ ਕੁਝ ਕਰ ਦੇਣਗੇ, ਬਲਕਿ ਡਰ ਇਸ ਗੱਲ ਦਾ ਸੀ ਕਿ ਅਜਿਹੀਆਂ ਘਟਨਾਵਾਂ ਦੇ ਕਾਰਨ ਕਿਤੇ ਦੁਬਾਰਾ ਤੋਂ ਉਹੀ ਪਲੇਨ ਕ੍ਰੈਸ਼ ਵਰਗਾ ਪਲੇਨ ਕ੍ਰੈਸ਼ ਦੁਬਾਰਾ ਨਾ ਹੋ ਜੇ। ਇਸੇ ਤਰ੍ਹਾਂ ਦਾ ਇੱਕ ਇਨਸੀਡੈਂਟ ਹੋਇਆ ਵੀ ਸੀ। ਉੱਨੀ ਸੌ ਨੜਿੰਨਵੇਂ ਯੂਨਾਈਟਿਡ ਸਟੇਟਸ 'ਚ ਇੱਕ ਪਲੇਨ ਦਿਖਾਈ ਦਿੰਦਾ। ਇਹ ਪਲੇਨ ਫਲੋਰੀਡਾ ਤੋਂ ਟੇਕ ਆਫ ਹੋਇਆ ਸੀ, ਪਰ ਡਰਾਸ ਵੱਲ ਜਿੱਥੇ ਇਸਨੇ ਜਾਣਾ ਸੀ ਉੱਥੇ ਜਾਣ ਦੀ ਬਜਾਏ ਇਹ ਯੂਐਸ ਦੇ ਉੱਪਰ ਦੀ ਕੈਨੇਡਾ ਵੱਲ ਚਲਾ ਗਿਆ। ਇਸ ਪਲੇਨ ਤੇ ਕਰਿਊ ਦੇ ਨਾਲ ਕੋਈ ਕੰਟੈਕਟ ਨਾ ਹੋਣ ਪਾਉਣ ਤੋਂ ਬਾਅਦ ਇਸ ਦੇ ਪਿੱਛੇ ਮਿਲਟਰੀ ਪਲੇਨਸ ਨੂੰ ਭੇਜਿਆ ਗਿਆ, ਕਿਉਂਕਿ ਇਸ ਪਲੇਨ ਦੇ ਨਾਲ ਕੁਝ ਤਾਂ ਅਜੀਬ ਹੋ ਚੁੱਕਿਆ ਸੀ। ਇਹ ਇੱਕ ਪ੍ਰਾਈਵੇਟ ਜੈਟ ਸੀ ਜਿਸ 'ਚ ਕੁਝ ਕਾਫੀ ਜ਼ਿਆਦਾ ਇੰਪੋਰਟੈਂਟ ਲੋਕ ਮੌਜੂਦ ਸੀ, ਜਿਵੇਂ ਕਿ golf legend Payne Stewart, former football star Robert Earle, Stewart Golf Agency ਦੇ ਪ੍ਰੈਜ਼ੀਡੈਂਟ ਵੈਨ ਐਂਡਰਨ ਤੇ ਇਸ ਤੋਂ ਇਲਾਵਾ ਕੁਝ ਹੋਰ ਲੋਕ ਵੀ ਇਸ ਦੇ ਵਿੱਚ ਮੌਜੂਦ ਸੀ। ਇਹ 'ਚ ਦੋ ਪਾਇਲਟ ਵੀ ਸੀ। ਜਦੋਂ ਪਲੇਨ ਆਪਦੀ ਪ੍ਰੋਪਰ ਹਾਈਟ ਦੇ ਉੱਤੇ ਪਹੁੰਚਾ ਤਾਂ ਇਸ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੋਈ ਵੀ ਜਵਾਬ ਨਹੀਂ ਆਇਆ। ਮਿਲਟਰੀ ਪਲੇਨ ਇਸ ਦੇ ਕੋਲ ਗਿਆ, ਕਾਕਪਿਟ ਦੇ ਸ਼ੀਸ਼ੇ ਵਿੱਚ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਉਸ ਤੇ ਭਾਫ ਜੰਮੀ ਹੋਈ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪਲੇਨ ਅੰਦਰੋਂ ਕਾਫੀ ਜ਼ਿਆਦਾ ਠੰਡਾ ਹੋ ਚੁੱਕਿਆ ਹੁੰਦਾ। Former Canadian Prime Minister Jean Chretien ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਸੀ ਕਿ ਜੇ ਪਲੇਨ ਕੈਨੇਡੀਅਨ ਏਅਰ ਸਪੇਸ ਦੇ ਵਿੱਚ ਵੜਦਾ ਤਾਂ ਇਸ ਪਲੇਨ ਨੂੰ ਸ਼ੂਟ ਕਰਨ ਦਾ ਆਰਡਰ ਦਿੱਤਾ ਗਿਆ ਸੀ, ਕਿਉਂਕਿ ਇਹ ਵਿਨੀਪੈਗ ਸਿਟੀ ਦੇ ਵਿੱਚ ਜਾ ਕੇ ਕ੍ਰੈਸ਼ ਕਰ ਸਕਦਾ ਸੀ। ਪਰ ਆਖਰਕਾਰ ਪਲੇਨ ਦਾ ਫਿਊਲ ਖਤਮ ਹੋਇਆ ਤੇ ਪਲੇਨ ਨੀਚੇ ਆ ਡਿੱਗਿਆ। ਫਿਰ ਇਨਵੈਸਟੀਗੇਸ਼ਨ 'ਚ ਪਤਾ ਲੱਗਾ ਕਿ ਇਸ ਪਲੇਨ ਦੇ ਕੈਬਨ ਦਾ ਪ੍ਰੈਸ਼ਰ ਹੈ ਜਿਹੜਾ ਉਹ ਅਚਾਨਕ ਹੀ ਡਿੱਗ ਗਿਆ ਸੀ ਤੇ ਕਰਿਊ ਮੈਂਬਰਸ ਨੂੰ ਆਕਸੀਜਨ ਨਹੀਂ ਮਿਲ ਪਾਈ ਤਾਂ ਉਹ ਹਾਈਪੋਕਸੀਆ ਦੇ ਵਿੱਚ ਚਲੇ ਗਏ ਸੀ। ਤੇ ਉਸ ਤੋਂ ਬਾਅਦ ਇਸ ਪਲੇਨ ਦੇ ਆਟੋ ਪਾਇਲਟ ਨੇ ਓਨਾ ਚਿਰ ਅਲਟੀਟਿਊਡ ਹੈ ਜਿਹੜਾ ਉਹ ਮੇਨਟੇਨ ਕਰਕੇ ਰੱਖਿਆ ਜਿੰਨਾ ਚਿਰ ਇਸ ਦੇ ਵਿੱਚ ਫਿਊਲ ਮੌਜੂਦ ਸੀ। ਫਿਰ ਉਸ ਤੋਂ ਬਾਅਦ ਇਹ ਪਲੇਨ ਕ੍ਰੈਸ਼ ਕਰ ਗਿਆ। ਪਰ ਇਸ ਕੈਬਨ ਦਾ ਪ੍ਰੈਸ਼ਰ ਅਚਾਨਕ ਹੀ ਲੋ ਕਿਉਂ ਹੋਇਆ ਸੀ, ਇਸ ਦੇ ਬਾਰੇ ਵਿੱਚ ਕਦੇ ਵੀ ਕੁਝ ਵੀ ਪਤਾ ਨਹੀਂ ਲੱਗ ਪਾਇਆ ਤੇ ਇਹ ਮਿਸਟਰੀ ਅੱਜ ਤੱਕ ਵੀ ਅਨਸੋਲਵਡ ਹੀ ਆ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।